ਇਹ ਨਹੀਂ ਕਹਾਂਗਾ ਵੀ ਆਪ ਜੀ ਵਿਧੀ ਕਰਦੇ ਹੋ, ਆਪ ਜੀ ਨਾਲ ਬੈਠੇ,
ਸੋ ਨਿਹਾਲ। ਸੋ ਗੁਰਮੁਖੋ, ਇਹ ਖੁਸ਼ੀਆਂ ਦੇ ਵਿੱਚ ਜੈਕਾਰੇ ਆਪ ਜੀਆਂ ਨੇ ਸਰਵਣ ਕੀਤੇ ਨੇ। ਗੁਰ ਪੂਰਾ ਪ੍ਰਭ ਸਿਮਰਿਆ ਸੇਈ ਭਏ ਨਿਹਾਲ। ਨਾਨਕ ਨਾਮ ਅਰਾਧਨਾ ਕਾਰਜ ਆਵੈ ਰਾਸ। ਸਤਿਗੁਰ ਦੀ ਕਿਰਪਾ ਦੇ ਨਾਲ ਅੱਜ ਜਿੰਨੀ ਵੀ ਸੰਗਤ ਇਹ ਖੁਸ਼ੀਆਂ ਦੇ ਦਿਹਾੜੇ ਦੇ ਵਿੱਚ ਪਹੁੰਚੀ ਹੈ, ਸਭ ਨੂੰ ਭਾਈ ਜੀ ਆਇਆਂ, ਜੀ ਆਇਆਂ। ਸਤਿਗੁਰ ਇਕਣੇ ਰਹਿਮਤਾਂ ਕਰਨ, ਸਭ ਨੂੰ ਖੁਸ਼ੀਆਂ ਬਖਸ਼ਣ ਜੀ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ।
ਕਿਉਂਕਿ ਜਿੰਨੇ ਵੀ ਬੁਲਾਰੇ ਇੱਥੇ ਆਏ ਹੋਏ ਨੇ, ਮੈਂ ਇੱਕ ਨਿਮਰਤਾ ਸਹਿਤ ਬੇਨਤੀ ਕਰਨ ਲੱਗਾ, ਜਿੰਨੇ ਬੁਲਾਰੇ ਇੱਥੇ ਆਏ ਹੋਏ ਨੇ ਤਕਰੀਬਨ ਹੀ ਆਪਾਂ 9 ਸਾਲ ਬੋਲੇ ਸੋ ਨਿਹਾਲ।
ਗੁਲਾਬ ਜਾਮਨਾਂ ਦਾ ਲੰਗਰ ਸਵੇਰ ਤੋਂ ਛਕਿਆ, ਲੱਗਦਾ ਸਿਰ ਨੂੰ ਚੜ ਗਿਆ ਹੈ। ਫਤਿਹ ਦਾ ਜਵਾਬ ਐਡੇ ਇਕੱਠ ਵਿੱਚੋਂ ਮੱਧਮ ਆਇਆ ਹੈ। ਜਿਹਨੂੰ ਜਿਹਨੂੰ ਵਿਆਹਾਂ ਦੀ ਖੁਸ਼ੀ ਹੈ, ਉਹ ਫਤਿਹ ਦੇ ਵਿੱਚ ਜੈਕਾਰਾ ਬੁਲਾਵੇ। ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਨੇ ਅਪਾਰ ਕਿਰਪਾ ਕੀਤੀ ਹੈ। ਨਗਰ ਕੰਦੋਲਾ ਦੇ ਵਿੱਚ ਜੋ ਇਹ ਸਮੂਹਿਕ ਆਨੰਦ ਕਾਰਜਾਂ ਦਾ ਸਮਾਗਮ ਉਲੀਕਿਆ ਗਿਆ ਸੀ, ਜਿਹੜੀਆਂ ਘੜੀਆਂ ਨੂੰ, ਜਿਹੜੇ ਪਲਾਂ ਨੂੰ ਉਡੀਕਦੇ ਸੀ, ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਘੜੀਆਂ, ਉਹ ਸਮਾਂ ਲਿਆ ਦਿੱਤਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਿੱਥੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਮੂਹ ਰਿਸ਼ਤੇਦਾਰ, ਸਕ ਸੰਬੰਧੀ, ਮਿੱਤਰ, ਦੋਸਤ, ਭੈਣ ਭਰਾ, ਸਾਰੇ ਬਰਾਤੀ ਜੋੜੇ, ਲੜਕੀ ਦੇ ਪਰਿਵਾਰ, ਲੜਕੇ ਦੇ ਪਰਿਵਾਰ, ਉੱਥੇ ਸਾਰੇ ਮੀਡੀਏ ਦਾ ਧੰਨਵਾਦ ਹੈ। ਕਿਰਪਾ ਕਰਿਓ, ਮੈਂ ਇਕੱਲਾ ਕੁਝ ਵੀ ਨਹੀਂ ਕਰ ਸਕਦਾ, ਮੈਨੂੰ ਤੁਹਾਡੇ ਸਹਿਯੋਗ ਦੀ ਬਹੁਤ ਵੱਡੀ ਲੋੜ ਹੈ। ਸਹਿਯੋਗ ਇਕੱਲਾ ਇਹ ਨਹੀਂ ਹੁੰਦਾ ਕਿ ਇਕੱਲੀ ਮਾਇਆ ਦਿਓ ਸਹਿਯੋਗ ਹੈ, ਨਹੀਂ। ਸਟੇਜ ਵੱਲੋਂ ਕੋਈ ਬੇਨਤੀ ਆਵੇ, ਉਹਨੂੰ ਸੱਤ ਵਚਨ ਕਹਿ ਕੇ ਮੰਨ ਲਈਏ, ਉਹ ਵੀ ਸਹਿਯੋਗ ਹੁੰਦਾ ਹੈ। ਸੋ ਕਿਰਪਾ ਕਰਿਓ, ਜਿੰਨੇ ਮੇਰੇ ਵੀਰ ਫੋਟੋਗ੍ਰਾਫਰ ਨੇ, ਇੱਕ ਵਾਰ ਸੈਟਿੰਗ ਕਰਕੇ ਕਿਰਪਾ ਕਰਕੇ ਆਪ ਜੀ ਨੇ ਆਪਣਾ ਟਿਕਾਣਾ ਬਣਾ ਲੈਣਾ ਹੈ, ਤਾਂ ਜੋ ਦੂਰ ਤੱਕ ਬੈਠੀ ਸੰਗਤ ਨੂੰ ਦਿਦਾਰੇ ਹੋ ਸਕਣ। ਬੇਨਤੀਆਂ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਾਂ, ਰਾਗੀ ਸਿੰਘ ਭਾਈ ਆਕਾਸ਼ਦੀਪ ਜੀ ਸ਼ਬਦ ਪੜ੍ਹਦੇ ਸਨ, ਹਰ ਜੀਉ ਨਿਮਾਣਿਆ ਮਾਣ ਦਿਵਾਵੈ। ਕਦੇ ਸੋਚਿਆ ਨਹੀਂ ਸੀਗਾ ਜ਼ਿੰਦਗੀ ਕਿ ਵਾਹਿਗੁਰੂ ਕਦੇ ਇਦਾਂ ਦਾ ਸਮਾਂ ਜ਼ਿੰਦਗੀ 'ਚ ਪੈਦਾ ਕਰੂਗਾ, ਕਿਉਂਕਿ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰਾਂਗਾ, ਇਹੀ ਨਗਰ ਪਿੰਡ ਕੰਦੋਲੇ ਦੇ ਲੋਕਾਂ ਦੇ ਘਰਾਂ ਵਿੱਚ ਭਾਂਡੇ ਮੈਂ ਖੁਦ ਮਾਂਜੇ ਹੋਏ ਆ।
ਅੱਜ ਵਾਹਿਗੁਰੂ ਨੇ ਕਿਹੜਾ ਸਿਹਰਾ ਲਾਇਆ, ਉਹ ਵਾਹਿਗੁਰੂ ਦੀ ਰਜ਼ਾ ਆਪ ਜਾਣਦੀ ਹੈ। ਇਹ ਗੱਲ ਕਹਿਣੀ ਹਰੇਕ ਬੰਦਾ ਆਪਣੇ ਆਪ ਦੇ ਵਿੱਚ ਫੰਨੇ ਖਾਂ ਬਣ ਜਾਂਦਾ ਹੈ। ਅੱਜ ਵਾਹਿਗੁਰੂ ਨੇ ਜੇ ਆਕਾਸ਼ ਹੀਰੋ ਬਣਾਇਆ ਹੈ ਤੇ ਸਾਧ ਸੰਗਤ, ਇਹ ਮਹਾਰਾਜ ਨੇ ਚੁੱਕਿਆ ਵੀ ਜ਼ੀਰੋ ਤੋਂ ਹੈ। ਇਹ ਮਹਾਰਾਜ ਦੇ ਨਾਮ ਦੀਆਂ ਵਡਿਆਈਆਂ। ਮੈਂ ਸਾਰੇ ਮੀਡੀਆ ਦੇ ਵਿੱਚ ਇਹ ਗੱਲ ਕਹਿਣਾ ਕਿ ਮੇਰੇ ਪੱਲੇ ਕੱਖ ਵੀ ਨਹੀਂ। ਜੇ ਇਹ ਸਮਾਗਮ ਹੋਇਆ, ਸੱਚ ਜਾਣਿਓ, ਮੰਗਿਆ ਵੀ ਕਿਸੇ ਤੋਂ ਨਹੀਂ ਤੇ ਕਿਹਾ ਵੀ ਕਿਸੇ ਨੂੰ ਨਹੀਂ। ਇਹ ਵੀ ਸੱਚਾਈ ਹੈ, ਕੋਲੋਂ ਵੀ ਕੁਛ ਨਹੀਂ ਦਿੱਤਾ। ਮੰਗਿਆ ਵੀ ਕਿਸੇ ਤੋਂ ਨਹੀਂ ਤੇ ਕੋਲੋਂ ਵੀ ਕੁਛ ਨਹੀਂ ਦਿੱਤਾ। ਤੇ ਜਿਹੜੀ ਜਿਹੜੀ ਦੁਕਾਨ, ਹਰ ਇੱਕ ਸਮਾਗਮ ਦੇ ਵਿੱਚ ਮੈਂ ਇੱਕੋ ਬੇਨਤੀ ਕਰਦਾ ਸੀ ਕਿ ਕਿਰਪਾ ਕਰਿਓ, ਮਾਇਆ ਦੀ ਲੋੜ ਨਹੀਂ ਹੈਗੀ, ਤੁਸੀਂ ਆ ਜਿਓ, ਤੁਹਾਡੇ ਨਾਲ ਸਭ ਕੁਝ ਹੀ ਆ ਜਾਣਾ ਹੈ। ਸੰਗਤ ਜੀ, ਜਿਹੜੀ ਜਿਹੜੀ ਦੁਕਾਨ ਤੇ ਜਾ ਕੇ ਗਏ ਕਿ ਭਰਾਵਾ ਤੇਰੇ ਪੈਸੇ ਕਿੰਨੇ ਨੇ, ਅੱਗੋਂ ਜਵਾਬ ਆਉਂਦਾ ਹੈ, ਕਹਿੰਦੇ ਭਾਈ ਸਾਹਿਬ ਤੁਹਾਡੇ ਪੈਸੇ ਪਹਿਲੇ ਹੀ ਵਾਧੇ ਆਏ ਹੋਏ ਨੇ, ਸੰਗਤ ਤੇ ਜਾ ਕੇ ਦੇ ਗਈ, ਆਪਣੇ ਆਪ ਹੀ ਪਹੁੰਚ ਗਿਆ। ਉੱਥੇ ਕਈ ਦੁਕਾਨਦਾਰ ਵੀਰਾਂ ਨੇ ਸਾਡੇ ਵਾਧੇ ਦੇ ਪੈਸੇ ਸਾਨੂੰ ਮੋੜੇ, ਅਸੀਂ ਦੇਣ ਨਹੀਂ ਗਏ, ਕੌਣ ਦੇ ਕੇ ਆਇਆ ਉਹ ਵੀ ਸਾਨੂੰ ਪਤਾ ਨਹੀਂ, ਗੁਪਤ ਦਾਨ ਦੇ ਵਿੱਚ ਹੈ। ਜਿਹੜੀ ਸਾਡੇ ਕੋਲ ਸੇਵਾ ਸਾਡੀ ਹਾਜ਼ਰੀ ਵਿੱਚ ਆਈ ਹੈ, ਮੈਂ ਉਹ ਤੁਹਾਨੂੰ ਮੋਟਾ ਮੋਟਾ ਜਿਹਾ ਬੋਲ ਦਾਂਗਾ, ਕਿਰਪਾ ਕਰਿਓ। ਭਾਈ ਲਖਵੀਰ ਸਿੰਘ ਜੀ ਜੀਰੇ ਤੋਂ ਕੈਨੇਡਾ ਰਹਿੰਦੇ ਨੇ, 2,51,000 ਰੁਪਇਆ ਇਹਨਾਂ ਨੇ ਭੇਜਿਆ ਹੈ। ਭਾਈ ਜਸਵਿੰਦਰ ਸਿੰਘ ਜੀ ਅਮਰੀਕਾ ਰਹਿੰਦੇ ਨੇ, 1,25,000 ਰੁਪਇਆ ਇਹਨਾਂ ਨੇ ਭੇਜਿਆ ਹੈ। ਸੋਨੀਆ ਜੀ ਆਸਟ੍ਰੇਲੀਆ ਰਹਿੰਦੇ ਨੇ, 1.25 ਲੱਖ ਰੁਪਇਆ ਇਹਨਾਂ ਨੇ ਭੇਜਿਆ ਹੈ। ਰਮਨ ਮਾਛੀਵਾੜੇ ਤੋਂ ਕੈਨੇਡਾ ਰਹਿੰਦੀ ਹੈ ਬੇਟੀ, 51,000 ਰੁਪਇਆ ਉਹਨਾਂ ਨੇ ਭੇਜਿਆ ਹੈ। ਤੇ ਕਿਰਨ ਇੰਦਰਜੀਤ ਸਿੰਘ ਕੈਨੇਡਾ ਤੋਂ 51,000 ਰੁਪਇਆ ਇਹਨਾਂ ਨੇ ਭੇਜਿਆ ਹੈ। ਬਾਪੂ ਨਿਰਮਲ ਸਿੰਘ ਕਾਮੇ ਵਾਲਿਆਂ ਦੀ ਫੈਮਿਲੀ ਵੱਲੋਂ 1.25 ਲੱਖ ਰੁਪਇਆ ਉਹਨਾਂ ਵੱਲੋਂ ਆਇਆ ਹੈ। ਤੇ ਮਨਜੀਤ ਸਿੰਘ ਬਲੌਂਗੀ ਵੱਲੋਂ 21,000 ਰੁਪਇਆ ਆਇਆ ਹੈ। ਬੇਰ ਖੁਰਦ ਸ਼ਾਂਗਾ ਸਿੰਘ ਦੀ ਬੇਟੀ ਕੈਨੇਡਾ ਵੱਲੋਂ 51,000 ਰੁਪਇਆ ਆਇਆ ਹੈ। ਨਰਿੰਦਰ ਸਿੰਘ ਸਰਦੂਲਗੜ੍ਹ ਵੱਲੋਂ 11,000 ਰੁਪਇਆ। ਮੈਂ ਬੋਲਣਾ ਇਹ ਗੱਲ ਨੂੰ ਕਹਿਣਾ ਨਹੀਂ ਚਾਹੁੰਦਾ, 21 ਲੱਖ ਰੁਪਏ ਦੀ ਸੇਵਾ, 21 ਲੱਖ ਰੁਪਏ ਦੀ ਸੇਵਾ ਇਹਨਾਂ ਕਾਰਜਾਂ ਦੇ ਵਿੱਚ ਦਾਸ ਦੇ ਪਰਿਵਾਰ ਵੱਲੋਂ ਹੈ।
ਭਾਈ ਹਰਦੀਪ ਸਿੰਘ ਵੱਲੋਂ 51,000 ਰੁਪਇਆ ਇਹਨਾਂ ਦੇ ਵੱਲੋਂ ਦਿੱਤਾ ਗਿਆ, ਬਹੁਤ ਧੰਨਵਾਦ ਹੈ ਜੀ। ਸੋ ਚੂਲੀ ਚੂਲੀ ਦੇ ਨਾਲ ਸਮੁੰਦਰ ਭਰ ਜਾਂਦੇ ਨੇ। ਇਹਨੂੰ ਗੁਰੂ ਨਾਨਕ ਦੀਆਂ ਮਿਹਰਾਂ ਨਾ ਕਹੀਏ ਤੇ ਹੋਰ ਕੀ ਕਹੀਏ। ਬਿਨ ਮੰਗੇ ਮੋਤੀ ਮਿਲੇ, ਮੰਗੇ ਮਿਲੇ ਨਾ ਭੀਖ। ਬਿਨਾਂ ਮੰਗਿਆਂ ਤੋਂ ਸਭ ਕੁਝ ਮਿਲਦਾ ਹੈ। ਇਹ ਗੁਰੂ ਨਾਨਕ ਦੀਆਂ ਵਡਿਆਈਆਂ ਨੇ। ਸੋ ਟਾਈਮ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਆਪਾਂ ਜੋੜਿਆਂ ਦਾ ਮਿਲਨ ਕਰਾਂਗੇ। ਜੋੜੇ ਆਪਾਂ ਜਿਵੇਂ ਜਿਵੇਂ ਨਾਮ ਬੋਲਾਂਗੇ, ਉਧਰ ਤੋਂ ਲੜਕੀ ਖੜੀ ਹੋਈ ਜਾਵੇ ਤੇ ਇੱਧਰ ਤੋਂ ਲੜਕਾ ਖੜਾ ਹੋਈ ਜਾਵੇ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਤੇਰੇ ਨਾਮ ਦੇ ਸਹਾਰੇ ਲੰਘ ਜਾਣਾ, ਬੇੜਾ ਮੇਰੀ ਜਿੰਦੜੀ ਦਾ। ਤੇਰੇ ਨਾਮ ਦੇ ਸਹਾਰੇ ਲੰਘ ਜਾਣਾ, ਬੇੜਾ ਮੇਰੀ ਜਿੰਦੜੀ ਦਾ।
ਤੇਰੇ ਨਾਮ ਦੇ ਸਹਾਰੇ ਲੰਘ ਜਾਣਾ,
ਬੇੜਾ ਮੇਰੀ ਜਿੰਦੜੀ ਦਾ।
ਤੇਰੇ ਨਾਮ ਦੇ ਸਹਾਰੇ ਲੰਘ ਜਾਣਾ,
ਬੇੜਾ ਮੇਰੀ ਜਿੰਦੜੀ ਦਾ। ਤੇਰੇ ਨਾਮ ਦੇ ਸਾਰੇ ਬੀਬੇ ਬੋਲੋ। ਤੇ ਜਿਹੜੇ ਪੱਲੇ ਨੇ ਉਹ ਬੇਟੀਆਂ ਨੂੰ ਫੜਾਓ ਤੇ ਆਪਾਂ ਪੱਲੇ ਦੀ ਰਸਮ ਅਦਾ ਕਰੀਏ। ਪੱਲੇ ਤੈਂਡੇ ਲਾਗੀ ਜਿਵੇਂ
ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਲਾਭ ਪਰਵਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ।
ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ, ਜਨ ਕਹੈ ਨਾਨਕ, ਕਹੈ ਨਾਨਕ ਲਾਭ ਪਹਿਲੀ। ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ, ਕਹੈ ਨਾਨਕ ਲਾਭ ਪਹਿਲੀ, ਕਹੈ ਨਾਨਕ ਲਾਭ ਪਹਿਲੀ। ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ, ਕਹੈ ਨਾਨਕ, ਕਹੈ ਨਾਨਕ ਲਾਭ ਪਹਿਲੀ। ਆਰੰਭ ਕਾਜ ਰਚਾਇਆ, ਆਰੰਭ ਕਾਜ ਰਚਾਇਆ, ਕਹੈ ਨਾਨਕ ਲਾਭ ਪਹਿਲੀ, ਕਹੈ ਨਾਨਕ ਹਰ ਪਹਿਲੜੀ
ਹਰ ਦੂਜੜੀ ਲਾਭ ਸਤ
ਮੇਰੇ ਦੁਖ ਸਭ ਵਿਸਾਰਾ।
ਇਹ ਸਾਡੀ ਕੋਸ਼ਿਸ਼ ਰਹਿੰਦੀ ਹੈ, ਪਰ ਜੇ ਕਿਤੇ ਸ਼ਾਇਦ ਇੱਥੇ ਸ਼ਰਾਬ ਦਾ ਲੰਗਰ ਲੱਗਿਆ ਕਰਦਾ, ਜਿਵੇਂ ਆਮ ਚੱਲਦਾ ਹੈ, ਆਮ ਦਿਨਾਂ ਦੇ ਵਿੱਚ ਵੀ ਇੱਥੇ ਭੀੜ ਰਿਹਾ ਕਰਦੀ। ਸੰਗਤ ਨੂੰ ਬੇਨਤੀ ਕੀਤੀ ਸੀ, ਚਾਹੇ ਬਰਾਤ ਦਾ 500 ਬੰਦਾ ਲੈ ਕੇ ਆਓ, ਪਰ ਕੋਈ ਵੀ ਸ਼ਰਾਬੀ ਸ਼ਰਾਬ ਪੀ ਕੇ ਇਸ ਸਮਾਗਮ ਦੇ ਵਿੱਚ ਨਾ ਆਵੇ।
ਦਾ ਪ੍ਰਸ਼ਾਦ ਛਕ ਕੇ ਇਹ ਫਿਰ ਚੜ੍ਹਦੀ ਕਲਾ ਵਿੱਚ ਰਹਿ ਕੇ ਆਪਣੇ ਇਲਾਕੇ ਦਾ, ਆਪਣੇ ਅਖਾੜੇ ਦਾ ਨਾਂ ਰੋਸ਼ਨ ਕਰਨ। ਮਹਾਂਪੁਰਖਾਂ ਵੱਲੋਂ ਇਹਨਾਂ ਨੂੰ ਸਰਦਾਰ ਬਚਿੱਤਰ ਸਿੰਘ ਜੀ ਪਟਵਾਰੀ ਸਾਹਿਬ ਅਖਾੜਾ ਮਾਣੇ ਮਾਜਰੇ ਤੋਂ ਬਹੁਤ ਵੱਡੀਆਂ ਇਹਨਾਂ ਦੀਆਂ ਸੇਵਾਵਾਂ ਨੇ। ਤੇ ਮੈਂ ਨਾਲ ਬੇਨਤੀ ਕਰਾਂਗਾ, ਜਿਹੜੀ ਇਹ ਸੰਗਤ ਸੱਜੇ ਪਾਸੇ ਖੜੀ ਵੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੱਲ ਪਿੱਠ ਨਾ ਕਰੋ, ਕੋਈ ਵੀ ਸਾਈਡ ਦੇ ਹੋ ਕੇ ਖੜੇ ਹੋ, ਕੋਈ ਪਿੱਠ ਨਾ ਕਰਿਓ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੱਲ। ਸ਼ੁਭਾਨ ਡਾਕਟਰ ਸਾਹਿਬ ਤੁਹਾਨੂੰ ਇਹ ਭੈਰੋ ਮਾਜਰੇ ਵਾਲੇ ਮਹਾਂਪੁਰਸ਼ ਸ਼੍ਰੀ ਸੰਤ ਬਾਬਾ ਸੁਖਪਾਲ ਸਿੰਘ ਹੋਰਾਂ ਵੱਲੋਂ ਹੈ। ਤੇ ਇੱਕ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਹਰਿਰਾਇ ਸਾਹਿਬ ਦੇਸੀ ਦਵਾਖਾਨਾ ਨਗਰ ਕੰਦੋਲਾ ਦੇ ਵਿੱਚ 16 ਬੇਟੀਆਂ ਦੇ ਆਨੰਦ ਕਾਰਜ ਜਿਹੜੇ ਕੀਤੇ ਗਏ ਆ, ਇਹ ਸਾਰੇ ਸੰਗਤ ਨੇ ਆਪ ਕਰਵਾਏ ਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੋਏ ਆ, ਸਮੇਂ ਅਨੁਸਾਰ ਹੋ ਗਏ ਆ ਤੇ ਨਿਰਵਿਘਨ ਜਿਹੜਾ ਵਾਹਿਗੁਰੂ ਨੇ ਕਾਰਜ ਰਚਾਇਆ ਸੀਗਾ ਉਹ ਕਾਰਜ ਹੋ ਗਿਆ। ਇਹਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਹੀ ਸ਼ੁਕਰਾਨਾ ਕਰਾਂਗੇ, ਜਿਹੜੀਆਂ ਸੰਗਤਾਂ ਆਈਆਂ ਉਹਨਾਂ ਦਾ ਸ਼ੁਕਰਾਨਾ ਕਰਾਂਗੇ ਤੇ ਸਾਰੇ ਪ੍ਰੈਸ ਦਾ ਅਸੀਂ ਸ਼ੁਕਰਾਨਾ ਕਰਾਂਗੇ।
ਬਾਬਾ ਜੀ, ਜਿਨ੍ਹਾਂ ਬੱਚਿਆਂ ਦੇ ਕਾਰਜ ਰਚਾਏ ਗਏ ਆ, ਉਹਨਾਂ ਨੂੰ ਆਸ਼ੀਰਵਾਦ ਦੇ ਨਾਲ ਹੋਰ ਕਈ ਸਮਾਨ ਦਿੱਤੇ ਗਏ ਆ, ਉਹਨਾਂ ਬਾਰੇ ਵੀ ਜਾਣਕਾਰੀ ਦਿਓ।
ਜੀ। ਉਹ ਸਮਾਨ ਜਿਹੜਾ ਸਮਾਨ ਆ ਵੀਰ ਜੀ, ਥੋੜਾ ਜਿਹਾ ਸਮਾਨ ਹੁੰਦਾ, ਅਸੀਂ ਕੀ ਦੇ ਸਕਦੇ ਹਾਂ ਕਿਸੇ ਨੂੰ? ਇੱਕ ਪੇਟੀ ਆ, ਅਲਮਾਰੀ ਆ, ਕੂਲਰ ਆ, ਦੀਵਾਨ ਬੈੱਡ ਆ, ਸੋਫਾ ਸੈੱਟ ਹੈ, ਡਨਲਪ ਦੇ ਗੱਦੇ ਆ ਤੇ ਨਾਲ ਇੱਕ ਮੇਜ਼ ਆ, ਪਲਾਸਟਿਕ ਦੀਆਂ 4 ਕੁਰਸੀਆਂ ਤੇ ਨਾਲ ਪਲਾਸਟਿਕ ਦਾ ਮੇਜ਼ ਆ, ਕੁੜੀ ਦੇ 61 ਭਾਂਡੇ ਆ, ਪ੍ਰੈਸ ਆ, ਮਧਾਣੀ ਆ ਤੇ ਨਾਲ ਕੁੱਕਰ ਹੈ, ਸਿਨਰੀ ਹੈ, ਟਾਈਮ ਪੀਸ ਹੈ, ਇੱਕ ਦੋ ਵੱਡੀ ਰਜਾਈ ਹੈ ਡਬਲ ਤੇ ਨਾਲ ਉਹਦੇ ਕੰਬਲ ਆ, 7 ਸੂਟ ਕੁੜੀ ਦੀ ਬਰੀ ਦੇ ਆ, 2 ਦੀ ਸੱਸ ਦੇ ਆ, ਸਹੁਰੇ ਦੇ ਆ, ਮਾਮੇ ਦਾ ਕੰਬਲ ਆ, ਸਹੁਰੇ ਦਾ ਕੰਬਲ ਆ, ਮੁੰਡੇ ਨੂੰ ਘੜੀ ਆ, ਕੁੜੀ ਨੂੰ ਘੜੀ ਆ। ਉਸ ਤੋਂ ਬਾਅਦ ਲਾ ਕੇ ਚੱਲਦੇ ਆ, ਇੱਕ ਸਾਈਕਲ ਆ ਤੇ ਸਾਈਕਲ ਦੇ ਨਾਲ ਟਿਫਨ ਬੰਨ ਕੇ ਆ ਨਾਲ, ਇੰਨਾ ਕੁਛ ਅਸੀਂ ਆਪਣੇ ਵੱਲੋਂ ਦੇਣ ਦੀ, ਇੱਕ ਨਾਲ ਕੂਲਰ ਵੀ ਪਾਇਆ ਗਿਆ ਤੇ ਇਹਨਾਂ, ਹਾਂਜੀ, ਇੱਕ ਫਰਿੱਜ ਵੀ ਨਾਲ ਪਾਇਆ ਗਿਆ ਵਰਲਪੂਲ ਦਾ ਤੇ ਇਦਾਂ ਦਾ ਛੋਟਾ ਛੋਟਾ ਜਿਹਾ ਅਸੀਂ ਉਪਰਾਲਾ ਜਿਹੜਾ ਕੀਤਾ ਹੈ।
ਜਿਹੜੇ ਨੌਜਵਾਨ ਸਿੱਖੀ ਸਰੂਪ ਦੇ ਵਿੱਚ ਕੁਸ਼ਤੀ ਦੰਗਲ ਕਰਦੇ ਆ, ਅੱਜ ਉਹਨਾਂ ਦਾ ਵੀ ਸਨਮਾਨ ਕੀਤਾ ਗਿਆ।
ਉਹਨਾਂ ਦਾ ਸਨਮਾਨ ਅੱਜ ਪਹਿਲੀ ਵਾਰ ਨਹੀਂ ਹੋਇਆ, ਹਰ ਇੱਕ ਵਾਰ ਜਿੱਥੇ ਵੀ ਸਾਨੂੰ ਉਹ ਟੂਰਨਾਮੈਂਟਾਂ ਦੇ ਵਿੱਚ, ਕਬੱਡੀ ਕੱਪਾਂ ਵਿੱਚ, ਛਿੰਝਾਂ ਵਿੱਚ ਮਿਲਦੇ ਆ, ਉੱਥੇ ਸਾਡੀ ਸੰਸਥਾ ਉਹਨਾਂ ਨੂੰ ਪ੍ਰਮੋਟ ਕਰਦੀ ਹੈ।
ਜਿਹੜਾ ਵੀ ਬੱਚਾ ਗੁਰਸਿੱਖ ਹੋਊਗਾ, ਅੰਮ੍ਰਿਤਧਾਰੀ ਹੋਊਗਾ, ਉਹਨਾਂ ਨੂੰ ਮਹਾਰਾਜ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਸਾਡੀ ਸੰਸਥਾ ਅੱਗੇ ਹੋ ਕੇ ਵੀ ਇਹ ਸਾਡੇ ਨੌਜਵਾਨ ਨਸ਼ਿਆਂ ਤੋਂ ਬਚਣ ਤੇ ਉਹਨਾਂ ਨੂੰ ਇਸ ਖੇਡ ਵਿੱਚ ਬੱਚਾ ਕਿਸੇ ਵੀ ਖੇਤਰ ਵਿੱਚ ਹੋਵੇ, ਉਹਨੂੰ ਸਾਡੀ ਸੰਸਥਾ ਪ੍ਰਮੋਟ ਕਰਦੀ ਹੈ, ਕਿਉਂਕਿ ਨੌਜਵਾਨ ਨੌਜਵਾਨੀ ਬਚਾਉਣ, ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਸਾਡੇ Punjab ਦੇ ਵਿੱਚ ਚੱਲ ਰਿਹਾ ਉਹ ਤੋਂ ਇਹ ਮੁਕਤ ਹੋ ਸਕਣ।
ਬਾਬਾ ਜੀ, ਤੁਸੀਂ 1000 ਤੋਂ ਵੱਧ ਬੇਟੀਆਂ ਦੇ ਵਿਆਹ ਕਰ ਚੁੱਕੇ ਨੇ।
860 ਬੇਟੀਆਂ ਦਾ ਵਿਆਹ ਅਸੀਂ ਪਹਿਲਾਂ ਕੀਤਾ, 16 ਬੇਟੀਆਂ ਦਾ ਅੱਜ 1000 ਦੇ ਨੇੜੇ ਲੱਗ ਗਿਆ ਜੀ ਕੰਮ।
ਹਾਂਜੀ।
ਹਾਂਜੀ,
ਵਿਆਹ ਤਾਂ ਬਾਬਾ ਜੀ ਇੱਕ ਕਰਨਾ ਹੀ ਬੜਾ ਔਖਾ, ਇੰਨੀ ਮਹਿੰਗਾਈ ਅੱਜ ਦੇ ਦੌਰ ਦੇ ਵਿੱਚ। 860 ਬੱਚੀਆਂ, 16 ਬੱਚੀਆਂ ਦੇ ਅੱਜ ਜਿਹੜੇ ਕਾਰਜ ਰਚਾਏ ਗਏ ਆ। ਸੋ ਕੀ ਕਹਿਣਾ ਚਾਹੋਗੇ, ਮਹਾਰਾਜ ਨੇ ਐਡੀ ਵੱਡੀ ਸਾਡੇ ਤੇ ਜ਼ਿੰਮੇਵਾਰੀ।
ਦੇਖੋ ਇਸ ਪਿੰਡ ਦੇ ਵਿੱਚ ਬਹੁਤੀ ਦੂਰ ਦੀ ਗੱਲ ਨਹੀਂ, ਮੈਂ ਆਪਣੇ ਨਗਰ 'ਚ ਰਹਿਣਾ। ਸਭ ਤੋਂ ਵੱਡੀ ਗੱਲ ਹੁੰਦੀ ਹੈ ਆਪਣੇ ਨਗਰ 'ਚ ਟਿਕਣਾ, ਸਭ ਤੋਂ ਵੱਡੀ ਉਪਲਬਧੀ ਹੁੰਦੀ ਹੈ। ਬੰਦੇ ਕੋਲ ਅਹੁਦਾ ਕੋਈ ਵੀ ਹੋਵੇ, ਪਰ ਉਹ ਆਪਣੇ ਪਿੰਡ 'ਚ ਨਹੀਂ ਖੜਦਾ ਹੁੰਦਾ, ਉਹਦੇ ਪਿੰਡ ਦੇ ਲੋਕ ਉਹਨੂੰ ਮੰਨਦੇ ਨਹੀਂ ਹੁੰਦੇ।
ਹਾਂਜੀ,
ਬੇਨਤੀ ਇਹ ਆ, ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਆਉਂਦੀ ਆ, ਅੱਜ ਸਾਡੇ ਪਿੰਡ ਦੇ ਵਿੱਚ ਕਿਸੇ ਘਰ ਦੇ ਵਿੱਚ ਕੋਈ ਬੰਦਾ ਨਹੀਂ ਹੈਗਾ, ਸਭ ਘਰਾਂ ਨੂੰ ਲੋਕ ਲੱਗੇ, ਖੁੱਲੇ ਵਿਹੜੇ ਛੱਡਿਆ ਵੀ ਆਓ, ਕਿਹਨੇ ਗੱਡੀ ਖਲਾਉਣੀ, ਕਿਹਨੇ ਖਾਣਾ ਪੀਣ, ਜੋ ਮਰਜ਼ੀ। ਸਾਡੇ ਪਿੰਡ ਦੇ ਵਿੱਚ ਅੱਜ ਦੇ ਦਿਨ ਕੋਈ ਚੋਰੀ ਵੀ ਕਰ ਸਕਦਾ ਹੈ। ਸਾਰਾ ਬੱਚਾ ਬੱਚਾ ਇੱਥੇ ਟੁਕਿਆ ਹੋਇਆ। ਜਿਹੜਾ
ਵੱਡਾ ਇਕੱਠ।
ਇਹ ਕਾਰਜ ਵਾਹਿਗੁਰੂ ਨੇ ਰਚਾਇਆ, ਅਸੀਂ ਨਹੀਂ ਕੀਤਾ, ਨਾ ਸਾਡੇ ਚ ਕਰਨ ਦੀ ਸਮਰੱਥਾ ਹੈਗੀ ਆ। ਇਸ ਪਿੰਡ ਦੇ ਵਿੱਚ ਤਾਂ ਮੈਂ ਥੋੜੇ ਟਾਈਮ ਪਹਿਲਾਂ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜੇ ਹੋਏ ਆ, ਸਾਡੇ 'ਚ ਕਰਨ ਦੀ ਸਮਰੱਥਾ ਨਹੀਂ ਹੈਗੀ। ਇਹ ਵਾਹਿਗੁਰੂ ਨੇ ਕਰਾਇਆ, ਉਹ ਆਪ ਵਰਤੇ, ਅਸੀਂ ਨਹੀਂ ਕਰਵਾ ਸਕਦੇ। ਹਾਂਜੀ
ਅੱਜ ਤੋਂ ਬਾਅਦ ਵੀ ਜਿਹੜੇ ਕਾਰਜ ਰਚਾਏ ਜਾਣੇ, ਜਿਹੜੀਆਂ ਬੱਚੀਆਂ ਰਹਿ ਗਈਆਂ ਉਹਨਾਂ ਦੇ ਫੇਰ ਕਾਰਜ ਕੀਤੇ ਜਾਣੇ, ਉਹ ਤਰੀਕ ਕਦੋਂ ਹੈ ਤੇ ਕਿੱਥੇ ਹੋਣੇ?
ਹਾਂਜੀ, ਉਹ ਆਪਣੇ ਉਹ ਅੱਜ ਤੋਂ ਹੀ ਨਾਮ ਦੇਣ ਆਪਣੇ ਅਗਲੇ ਕਾਰਜ ਵਾਸਤੇ ਸਾਲਾਨਾ ਸਮਾਗਮ ਰੱਖਿਆ ਕਰਾਂਗੇ ਆਪਾਂ।
ਜੀ।
ਅਕਤੂਬਰ ਮਹੀਨੇ ਵਿੱਚ, ਜਦੋਂ ਨਵੰਬਰ ਅਕਤੂਬਰ ਵਿੱਚ ਫਸਲ ਕੱਟ ਹੋ ਜਾਵੇ, ਥੋੜੀ ਪਾਰਕਿੰਗ ਨੂੰ ਜਗ੍ਹਾ ਬਣ ਜਾਵੇ, ਇਹ ਤੋਂ ਬਾਅਦ 10 ਕੁ ਦਿਨ ਅੱਗੇ ਪਾਇਆ ਕਰਾਂਗੇ। ਅੱਜ ਦੀ ਡੇਟ ਤੋਂ 14-15 ਤਰੀਕ ਦੇ ਆਸ-ਪਾਸ ਆਪਾਂ ਕਾਰਜ ਕਰਿਆ ਕਰਾਂਗੇ।
ਠੀਕ ਹੈ ਜੀ।
ਤੇ ਮਹਾਰਾਜ ਦੀ ਹਾਂਜੀ, ਇਹ ਜਿਹੜਾ ਜੀਰੀ ਦੇ ਸੀਜ਼ਨ ਤੋਂ ਨਾਲ ਨਾਲ ਖੇਤ ਪਾਰਕਿੰਗ ਵਾਸਤੇ ਥੋੜਾ ਔਖਾ ਹੁੰਦਾ ਹੈ, ਇਹਦੇ ਵਾਸਤੇ ਥੋੜਾ ਜਿਹਾ ਸਮਾਂ ਕੱਢ ਕੇ ਅਸੀਂ ਜ਼ਰੂਰ ਰੱਖਾਂਗੇ।
ਜੀਰੀ ਦੇ ਸੀਜ਼ਨ ਤੇ ਬਾਅਦ ਪਾਰਕਿੰਗ ਦੀ ਦਿੱਕਤ।
ਜਿਹੜੇ ਮਾਪੇ ਹਾਲੇ ਵੀ ਕੁੱਖਾਂ ਦੇ ਵਿੱਚ ਧੀਆਂ ਦਾ ਕਤਲ ਕਰ ਰਹੇ ਆ ਜਾਂ ਫਿਰ ਕਾਰਨ ਕੋਈ ਵੀ ਰਹੇ ਹੋਣ, ਉਹਨਾਂ ਦੇ ਵਿੱਚੋਂ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਦਹੇਜ ਹੈ ਜਿਹੜਾ ਉਹ ਧੀਆਂ ਨੂੰ ਮਾਰ ਕਰਦਾ ਹੈ।
ਦੇਖੋ,
ਸੋ ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਉਹਨਾਂ ਸਭ ਤੋਂ ਪਹਿਲਾਂ ਤਾਂ ਅਸੀਂ ਇੱਕੋ ਗੱਲ ਕਹਾਂਗੇ, ਸਾਦੇ ਵਿਆਹ ਸਾਦੇ ਭੋਗ, ਨਾ ਕੋਈ ਚਿੰਤਾ ਨਾ ਕੋਈ ਰੋਗ। ਜਦੋਂ ਆਪਾਂ ਸਾਦੇ ਕਾਰਜ ਕਰ ਲਾਂਗੇ, ਕਾਰਜ ਵਿਆਹ ਦਾ ਹੋਣਾ, ਭਾਵੇਂ ਆਪਾਂ 100 ਰੁਪਏ ਨਾਲ ਕਾਰਜ ਕਰ ਲਈਏ, ਚੁੰਨੀ ਚੜਾ ਕੇ ਕਾਰਜ ਕਰ ਲਈਏ, ਭਾਵੇਂ ਆਪਾਂ ਕਰੋੜ ਰੁਪਏ ਲਾ ਦਈਏ। ਜੇ ਅਸੀਂ ਕਰੋੜ ਰੁਪਏ ਲਾ ਕੇ ਕਾਰਜ ਕਰੂੰਗੇ ਤਾਂ ਸਾਨੂੰ ਗਲ ਫਰਾਹਾ ਲੈਣਾ ਹੀ ਪਊਗਾ। ਹਾਂਜੀ, ਜੇ ਸਾਦੇ ਕਾਰਜ ਕਰਾਂਗੇ ਤਾਂ ਅਸੀਂ ਗਲ ਫਰਾਹੇ ਤੋਂ ਬਚ ਜਾਂਗੇ, ਅਸੀਂ ਫਾਹਾ ਲੈਣ ਤੋਂ ਬਚ ਜਾਂਗੇ, ਆਪਣੀ ਜ਼ਿੰਦਗੀ ਅਸੀਂ ਚੰਗੀ ਜੀਵਾਂਗੇ। ਅਸੀਂ ਉਹਨਾਂ ਮਾਵਾਂ ਨੂੰ, ਭੈਣਾਂ ਨੂੰ, ਪਰਿਵਾਰਾਂ ਨੂੰ ਬੇਨਤੀਆਂ ਕਰਦੇ ਹਾਂ ਵੀ ਜੇ ਤੁਸੀਂ ਧੀ ਨੂੰ ਬੋਝ ਸਮਝਦੇ ਆ ਤਾਂ ਉਸ ਧੀਆਂ ਦਾ ਜਿਹੜਾ ਤੁਸੀਂ ਬੋਝ ਸਮਝਦੇ ਹੋ ਉਹ ਸਾਨੂੰ ਦੇ ਦਿਓ। ਉਹ ਬੋਝ ਜਿਹੜਾ ਤੁਹਾਡਾ ਵਿਆਹ ਕਾਰਜ ਵੀ ਕਿੱਦਾਂ ਕਰਾਂਗੇ, ਕਿਵੇਂ ਹੋਏਗਾ ਕੰਮ, ਉਹ ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਕਰਾਂਗੇ।
ਠੀਕ ਹੈ ਜੀ।
ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।